ਹਾਂਜੀ, ਸਵਾਗਤ ਤੁਹਾਡਾ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਸਾਡੀ ਜਿਹੜੀ ਹੋ ਰਹੀ ਆ, ਉਹ ਜਵਾਕਾਂ ਤੋਂ ਹੋ ਰਹੀ ਆ। ਸੁਖਦੀਪ ਰੀਤ ਤੇ ਮਾਨਵ ਨੂੰ ਬੈਬਲੋਂ ਲੈਣ ਗਿਆ ਵਾ ਤੇ ਰੀਤ ਨੇ ਮੈਨੂੰ ਫੋਨ ਕਰਿਆ, ਕਹਿੰਦੀ, "ਡੈਡੀ, ਫਟਾਫਟ ਨਾ ਸਾਡੀਆਂ ਬੋਤਲਾਂ ਪਾਣੀ ਦੀਆਂ ਤੁਸੀਂ ਭਰ ਦਿਓ।" ਮੈਂ ਉਹਨਾਂ ਦੀਆਂ ਬੋਤਲਾਂ ਪਾਣੀ ਦੀਆਂ ਪੂਰੀਆਂ ਭਰਤੀਆਂ ਤੇ ਉਹ ਮੰਮਾ ਦਾ ਫੋਨ ਆਇਆ ਸੀ, ਕਹਿੰਦੀ ਵੀ ਭਾਈ ਉਹਦੀ ਯੂਨੀਫਾਰਮ ਜਿਹੜੀ ਹੈਗੀ ਆ ਵੀ ਉਹ ਤਿਆਰ ਕਰ ਦਿਓ। ਕੇਰਾਂ ਅਸੀਂ ਉਹਨੂੰ ਉਸੇ ਕੱਪੜਿਆਂ 'ਚ ਹੀ ਭੇਜਤਾ ਵਾਪਸ। ਤੇ ਫਿਰ ਵੀ ਇਹ ਕੱਪੜੇ ਆਪਾਂ 4 ਵਜੇ ਪੈਕ ਕਰਕੇ ਬੱਸ ਤੇ ਉਹਨੂੰ ਚੜ੍ਹਾ ਦਾਂਗੇ। ਤੇ ਇਸ ਕਰਕੇ ਅੱਜ ਉਹਨਾਂ ਦੀ ਸ਼ੂ ਵਗੈਰਾ ਮੈਂ ਸਾਰੇ ਤਿਆਰ ਕਰਤੇ ਆ। ਤੇ ਬਣੇ ਰਹੋ ਵਲੌਗ ਦੇ ਵਿੱਚ। ਛੱਡਣ ਚੱਲੇ ਆ ਜਵਾਕਾਂ ਨੂੰ ਤੇ ਸੁਖਦੀਪ ਆਉਂਦਾ ਹੋਊ ਬਹਿਬਲ ਤੋਂ ਤੇ ਉਧਰੋਂ ਪ੍ਰਿੰਸ ਹੋਰੀਂ ਵੀ ਆ ਗਏ। ਹਾਂ ਪ੍ਰਿੰਸ।
ਚਲੋ ਜੀ, ਚੱਲੀਏ ਸਕੂਲੇ।
ਤੁਸੀਂ ਚੱਲੇ?
ਸਤਿ ਸ੍ਰੀ ਅਕਾਲ।
ਤੇ ਯੂਨੀਫਾਰਮ?
ਯੂਨੀਫਾਰਮ ਸਾਡੀ ਲੱਭਦੀ ਨਹੀਂ ਪਈ ਹੁਣ ਇੰਨੇ ਟਾਈਮ ਬਾਅਦ।
ਸਹੀ ਗੱਲ ਆ। ਅੱਜ ਬਾਹਲੇ ਟਾਈਮ ਬਾਅਦ ਸਕੂਲ ਸਕਾਲ ਲੱਗਣ, ਸਾਰਾ ਕੰਮ ਅਪਸੈੱਟ ਜਿਹਾ ਹੋਇਆ ਵਾ। ਤੇ ਕੱਢੋ ਸਕੂਟਰੀ ਬਾਹਰ, ਤੁਹਾਨੂੰ ਛੱਡ ਕੇ ਆਵਾਂ।
ਇਹ ਤੇ ਨਹੀਂ ਆਉਣਾ।
ਇਹ ਤੇ ਛੱਡਣ ਚੱਲਿਆ ਮੈਂ, ਚਲੋ।
ਉਹ ਚਾਬੀ ਚੱਕ ਕੇ ਲਿਆਉਂਦੇ ਫਿਰ ਇਹਦੀ।
ਚੱਲ ਆ। ਤੇ ਉਹ ਸੁਖਦੀਪ ਵਾਲੀ ਸਕੂਟਰੀ, ਮੇਰੇ ਸਕੂਟਰੀ ਲੋ ਸੀ, ਇਸ ਕਰਕੇ ਸੁਖਦੀਪ ਬਹਿਬਲ ਆਪਦੇ ਸਕੂਟਰੀ ਲੈ ਗਿਆ। ਹੁਣ ਯਸ਼ ਤੇ ਮੈਂ ਇਹਨੂੰ ਛੱਡ ਕੇ ਆਉਣਾ ਆਪਣੇ ਨੂੰ, ਪ੍ਰਿੰਸ ਨੂੰ, ਤੇ ਸੁਖਦੀਪ ਉਧਰੋਂ ਆਉਂਦਾ ਬਹਿਬਲੋਂ। ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਜੀ ਫਿਰ ਆਪਾਂ। ਆ ਗਏ? ਵੀਡੀਓ ਬਣਾਉਣ ਲੱਗ ਗਿਆ। ਆ ਲਓ ਜੀ, ਆ ਗਏ। ਤੇ ਰੋਟੀ ਰਾਟੀ ਨਾਲ ਲੈ ਕੇ ਆਏ?
ਹਾਂਜੀ।
ਕਿੱਥੇ ਆ?
ਆ ਘਰੇ ਤੱਕ ਬੈਠਾ ਦਾਲ ਪਰੌਂਠਾ ਲੈ ਆਇਆ।
ਹਾਂ, ਲਾਡੋ ਦਿਖਾਈ ਇੱਧਰ, ਲਿਆ ਲਾਡੋ ਲਿਆ।
ਲਾਡੋ, ਓ ਲਾਡੋ।
ਲਾਡੋ ਲਿਆ।
ਲਾਡੋ।
ਆ ਸਾਡੀ ਸੋਹਣੀ ਲਾਡੋ।
ਦਿਖਾ। ਆ ਗੋਰੇ ਕਾ ਛੋਰਾ।
ਹੈਲੋ ਕਰੋ।
ਹੈਲੋ ਕਰ, ਹੈਲੋ ਕਰ।
ਬਾਏ।
ਹੈਲੋ, ਹੈਲੋ ਕਰ ਦੇ। ਹੈਲੋ ਕਰ ਦੇ, ਹੈਲੋ ਕਰ ਦੇ। ਚੱਲ ਪੁੱਤ, ਨੂੰ ਛੱਡ ਕੇ ਆਵਾਂ ਸਕੂਲ ਫਟਾਫਟ। ਚਲੋ, ਹੁਣ ਮੈਂ ਛੱਡਣ ਚੱਲਿਆ ਇਹਨਾਂ ਨੂੰ ਸਕੂਲ, ਜਵਾਕਾਂ ਨੂੰ, ਤੇ ਫਿਰ ਇਹ ਦੁਬਾਰਾ ਅਸੀਂ ਜਾਵਾਂਗੇ ਕੰਮ ਤੇ।
ਸ਼ਾਇਦ ਬੱਦਲ ਫੇਰ ਚੜ੍ਹੀ ਆਉਂਦੇ ਆ।
ਹਾਂ, ਉਹ ਚੜ੍ਹੀ ਆਉਂਦੇ ਆ। ਪ੍ਰਿੰਸ ਦਾ, ਮਾਨਵ ਕਹਿੰਦਾ ਬੱਦਲ ਉਧਰ ਫਿਰ ਚੜ੍ਹੀ ਆਉਂਦੇ ਆ। ਚੱਲੀਏ ਆਪਾਂ?
ਚਲੋ।
ਓਕੇ, ਚਲੋ।
ਮੈਂ ਚੱਲਿਆ ਕੰਮ ਤੇ, ਮੇਰੇ ਡੈਡੀ ਤੇ ਮਾਨਵ।
ਅੱਗੇ ਮੈਂ ਤੇ ਮੇਰਾ ਡੈਡੀ। ਇਹ ਹੁਣ ਅਸੀਂ ਜੀ ਚੱਲੇ ਆ ਆਪਣਾ ਰੀਤ ਨੂੰ ਮੈਂ ਛੱਡਣਾ ਸਕੂਲੇ ਤੇ ਉਹ ਬੈਠਾ ਮਾਨਵ। ਹਾਂ। ਅੱਜ ਰੀਤ ਪਹਿਲੀ ਵਾਰ ਵਲੌਗ ਬਣਾਉਣ ਲੱਗੀ ਆ ਆਪਦਾ। ਰੀਤ ਬੋਲੋ ਕੋਈ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਕਿੱਥੇ ਚੱਲਿਆ ਤੂੰ ਅੱਜ?
ਅੱਜ ਅਸੀਂ ਸਕੂਲ ਚੱਲੇ ਆਂ, ਜੈਤੋ ਆਏ ਆਂ ਅਸੀਂ।
ਹਾਂ, ਤੇ ਇਹ ਚੱਲਿਆ ਜੀ ਸਕੂਲ ਅੱਜ। ਪੁੱਤ ਰੇਸ ਕਰ ਮਾੜੀ ਮਾੜੀ। ਹਾਂ, ਰੀਤ ਸਕੂਟਰੀ ਚਲਾਉਂਦੀ ਆ, ਹੌਲੀ ਚਲਾ ਪੁੱਤ, ਹੌਲੀ ਚਲਾ। ਰੀਤ ਨੂੰ ਤੇ ਮਾਨਵ ਨੂੰ ਮੈਂ ਛੱਡਣ ਚੱਲਿਆ ਆਪਣੇ ਸਕੂਲ ਦੇ ਵਿੱਚ ਤੇ ਉਧਰ ਉਹਨੂੰ ਪ੍ਰਿੰਸ ਲੈ ਕੇ ਆਊਗਾ।
ਅੱਜ ਕਿਵੇਂ ਲੱਗ ਰਿਹਾ ਸਕੂਲ ਜਾਣ ਤੋਂ?
ਵਧੀਆ।
ਵਧੀਆ ਲੱਗ ਰਿਹਾ? ਅੱਧਾ ਨੂੰ ਵਧੀਆ ਲੱਗਦਾ ਨਹੀਂ, ਤੈਨੂੰ ਵਧੀਆ ਲੱਗੇ। ਤੈਨੂੰ ਓਏ?
ਵਧੀਆ।
ਚੱਲ ਠੀਕ ਆ, ਓਕੇ। ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ। ਆਹ ਲਓ ਜੀ, ਆਹ ਆ ਗਿਆ ਰੀਤ ਦਾ ਸਕੂਲ। ਤੇ ਰੀਤ ਦਾ ਸਕੂਲ, ਰੀਤ ਤੁਸੀਂ ਹੋ ਗਏ ਲੇਟ। ਚਲ ਕੋਈ ਗੱਲ ਨਹੀਂ, ਚਲ ਜਾਓ, ਫਟਾਫਟ ਜਾਓ।
ਆਏ।
ਹਾਂ, ਚਲ ਠੀਕ ਆ, ਮੈਡਮ ਨੂੰ ਬੋਲ ਦਿਓ, ਠੀਕ ਆ?
ਓਕੇ।
ਹਾਂ, ਹੁਣ ਬਾਅਦ ਕਰ ਲਈ ਪੁੱਤ, ਟਾਈਮ ਹੈ ਨਹੀਂ ਆਪਣੇ ਕੋਲ, ਬੜੀ ਗੱਲ ਆ।
ਆ ਚਾਬੀ ਦਾ।
ਹਾਂ, ਅੱਛਾ, ਮੈਡਮ ਨੂੰ ਕੀ ਬੋਲਣਾ?
ਮੈਂ ਬੋਲਣਾ ਜੀ, ਅਸੀਂ ਸਕੂਲ, ਅਸੀਂ, ਉਹ ਭੁੱਲ ਗਈ। ਅਸੀਂ ਕੰਮ ਨਹੀਂ ਕਰ ਪਾਏ, ਸਾਡੀ ਮੰਮੀ ਮਾਰ ਸੀਗੀ, ਪਰ ਅਸੀਂ ਕੱਲ੍ਹ ਵਰਦੀ ਵੀ ਪਾਵਾਂਗੇ, ਆਪ ਟਿਊਸ਼ਨ ਵੀ ਲੱਗ ਗਏ।
ਹਾਂ, ਸਾਰਾ ਜਿਹੜਾ ਤੇਰਾ ਉਹ ਆਪਾਂ ਕਵਰ ਕਰ ਲਾਂਗੇ, ਠੀਕ ਆ? ਹਾਂ, ਚਲ ਜਾਓ ਭੱਜ, ਬਾਏ ਬਾਏ। ਹਾਂ। ਰੀਤ ਦੇ ਸਕੂਲ ਤੋਂ ਬਾਅਦ ਸਿੱਧਾ ਆ ਗਿਆ ਸੀ ਬਾਅਦ ਚ ਘਰੇ, ਪਰ ਪਹਿਲਾਂ ਇਹਨੇ ਸਕੂਲੋਂ ਆ ਕੇ ਟਿਊਸ਼ਨ ਚਲੇ ਗਏ ਸੀ ਨਾ, ਤੇ ਇਦੋਂ ਪਹਿਲਾਂ ਇਹਨਾਂ ਨੇ ਸਾਰੀ ਘਰ ਦੀ ਸਫਾਈ ਕਰੀ। ਦੇਖੋ, ਆਹ ਲੈ, ਸਾਰੇ ਪੋਚੇ ਪੂਚੇ ਲਾ ਕੇ ਗਏ ਸਾਰੇ, ਆਹ ਲੈ, ਸਾਰੀ ਸਫਾਈ A to Z। ਆਹ ਦੇਖੋ, ਸਾਰੀ ਰੀਤ ਦੀ ਸਫਾਈ ਕਰੀ ਹੋਈ ਆ, ਰੀਤ ਤੇ ਮਾਨਵ ਦੀ। ਹੈ ਰੀਤ?
ਇੱਥੇ ਇਨਾਮ ਵੀ ਮਿਲਿਆ ਇਹਨਾਂ ਨੂੰ,
ਇਨਾਮ ਮਿਲਿਆ।
ਕਿਹੜਾ ਨਾਮ?
ਚਲੋ ਬਾਹਰ ਚਲੋ। ਹਾਂ, ਬਾਹਰ ਚਲੋ। ਤੇ ਇੱਧਰ ਰੀਤ, ਕੱਲ੍ਹ ਤੁਹਾਡਾ ਪੇਪਰ ਆ? ਕਿੰਨੇ ਵਜੇ ਸਟਾਰਟ ਆ?
1 ਵਜੇ ਲਾਣਾ ਆਇਆ ਨਾ।
ਸਟਾਰਟ ਕਿੰਨੇ ਵਜੇ ਆ? ਸੁਬਹ ਸਟਾਰਟ ਆ?
1 ਵਜੇ ਨਹੀਂ, ਜਦੋਂ ਲੰਚ ਦੀ ਬਾਅਦ ਛੁੱਟੀ ਹੋ ਗਈ।
ਠੀਕ ਆ।
ਲੰਚ ਖਾਵਾਂਗੇ, ਫਿਰ ਛੁੱਟੀ ਹੋ ਜਾਊਗਾ ਉਦੋਂ।
ਠੀਕ ਆ। ਇਹਨਾਂ ਦੇ ਰੀਤ ਤੇ ਮਾਨਵ ਦੇ ਪੇਪਰ ਹੈਗੇ ਕੱਲ੍ਹ ਨੂੰ ਸਟਾਰਟ, ਤੇ ਫਿਰ ਇਹ ਤੋਂ ਬਾਅਦ ਵੀ ਕੇਰਾਂ ਤਾਂ ਅੱਜ ਦਾ ਦਿਨ ਇਹ ਮੇਰੇ ਕੋਲ ਰਹਿਣਗੇ। ਸਿੱਧਾ ਸਕੂਲੋਂ ਆਉਣ ਤੋਂ ਬਾਅਦ ਟਿਊਸ਼ਨ ਚਲੇ ਗਏ ਸੀਗੇ, ਨਹੀਂ, ਸਕੂਲ ਤੋਂ ਬਾਅਦ ਮੇਰੇ ਕੋਲ ਘਰੇ ਆਏ ਸੀ, ਸਾਰੀ ਸਫਾਈ ਵਗੈਰਾ ਕੀਤੀ। ਫਿਰ ਬਾਅਦ ਚ ਇਹਨਾਂ ਨੂੰ ਪ੍ਰਿੰਸ ਇਹਨਾਂ ਨੂੰ ਉੱਥੇ ਟਿਊਸ਼ਨ ਛੱਡਿਆ ਸੀ। ਹੁਣ ਮੈਨੂੰ ਲੈ ਕੇ ਆਇਆ, ਅੱਜ ਮੈਨੂੰ ਇਨਾਮ ਦਿੱਤਾ ਵੀ ਇਹਨਾਂ ਨੇ ਘਰੇ ਸਫਾਈ ਕਰੀ ਆ। ਤੇ ਕੱਲ੍ਹ ਨੂੰ ਫਿਰ ਆਪਾਂ ਇਹਨਾਂ ਨੂੰ ਪੇਪਰ ਦੇਣ ਤੋਂ ਬਾਅਦ ਇਹ ਬਹਿਬਲ ਵਾਲੀ ਬੱਸ ਚੜ੍ਹ ਜਾਣਗੇ। ਠੀਕ ਆ?
ਫਿਰ ਜਾਂ ਕੱਲ੍ਹ ਪੇਪਰ ਹੋਇਆ, ਫਿਰ ਛੁੱਟੀ ਆ। ਫਿਰ ਪੇਪਰ ਛੁੱਟੀ, ਪੇਪਰ ਛੁੱਟੀ ਆਈ ਆ।
ਚਲੋ ਕੋਈ ਗੱਲ ਨਹੀਂ, ਬਟ ਕੱਲ੍ਹ ਨੂੰ ਤੁਸੀਂ ਬਹਿਬਲ ਜਾਓਗੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ।
ਆਉਂਦੀ ਆ, ਇਹਨੂੰ ਭੇਜ ਦਿਓ।
ਨਹੀਂ, ਦੋਨੇ ਵੇਖ ਲਾਂਗੇ। ਅੱਜ ਦੇ ਵਲੌਗ 'ਚ ਇੰਨਾ ਹੀ ਆ। ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ।
ਬਾਏ। ਲਾਈਕ।
ਸਾਡਾ ਚੈਨਲ ਸਬਸਕ੍ਰਾਈਬ ਕਰੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ, ਸਾਡਾ ਚੈਨਲ ਸਬਸਕ੍ਰਾਈਬ ਕਰੋ।
ਓਕੇ, ਚਲੋ ਬਾਏ ਬਾਏ, ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ।